ਸੈਂਟ ਪੈਟਰਿਕ ਚਰਚ ਹੈ ਜੀ ਸਾਡੇ ਸਾਹਮਣੇ, ਜਿੱਥੇ ਕਿ ਨਾਲ church ਦੇ ਨਾਲ ਨਾਲ ਸਕੂਲ ਵੀ ਹੈ ਜੀ, ਜਿੱਥੇ ਬੱਚੇ ਸਿੱਖਿਆ ਹਾਸਲ ਕਰਨ ਆਉਂਦੇ ਆ। ਸੋ ਮੈਂ ਇਹ ਪ੍ਰਸ਼ਾਸਨ ਦੇ ਅੱਗੇ ਇਹ ਅਪੀਲ ਕਰਦਾ ਹਾਂ ਕਿ ਇਹ ਜਿਸ ਤਰ੍ਹਾਂ ਕੂੜੇ ਦਾ ਡੰਪ ਬਿਲਕੁਲ ਓਪੋਜ਼ਿਟ ਸਾਈਡ church ਦੇ ਲੱਗਾ ਆ, ਬਿਲਕੁਲ ਵਾਈਟ ਲਾਈਨ ਆਫ ਦਿਖ ਰਹੀ ਹੈ ਜੀ ਤੁਹਾਨੂੰ, ਉਸ ਤੋਂ ਬਾਹਰ ਗੱਡੀ ਹੋਵੇ ਚੁੱਕੀ ਜਾਂਦੀ ਆ। ਇਹ ਕੂੜਾ ਵੇਖ ਲਓ ਜੀ ਕਿੱਥੇ ਪਿਆ ਹੈ, ਅੱਧੀ ਸੜਕ ਦੇ ਵਿਚਕਾਰ ਪਿਆ ਆ।
ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਆ, ਤੁਸੀਂ ਨਸ਼ਾ ਮੁਕਤ ਦੀ ਮੁਹਿੰਮ ਚਲਾਈ ਹੈ, ਤੁਸੀਂ ਕੂੜਾ ਮੁਕਤ ਦੀ ਵੀ ਇੱਕ ਮੁਹਿੰਮ ਚਲਾਓ ਤੇ ਸਾਨੂੰ ਇਸ ਤੋਂ ਛੁਟਕਾਰਾ ਦਿਓ ਜੀ।
ਸੋ ਜੇ ਇਹਨਾਂ ਨੇ ਇਹ ਕੰਮ ਨਾ ਕਰਵਾਇਆ, ਸਾਡੀ ਅਪੀਲ ਨੂੰ ਨਾ ਸੁਣਿਆ, ਤਾਂ ਸਾਡਾ ਸ਼ਾਮ ਦੇ ਟਾਈਮ ਵੀ church ਲੱਗਦਾ ਆ, ਸੰਡੇ ਦੇ ਸੰਡੇ ਵੀ church ਲੱਗਦਾ ਆ। ਅਸੀਂ ਫਿਰ church ਕਮੇਟੀ ਨੂੰ ਕਵਾਂਗੇ ਕਿ ਇੱਥੇ ਆਪਾਂ ਰੋਸ ਪ੍ਰਦਰਸ਼ਨ ਕਰਾਂਗੇ, ਰੋਡ ਜਾਮ ਕਰਾਂਗੇ। ਸਾਹਮਣੇ ਸਾਡੇ ਦੁਕਾਨਦਾਰ ਵੀਰ ਆ, ਘਰਾਂ ਵਾਲੇ ਆ, ਇਹ ਸਾਰਾ ਫਿਰ ਰੋਡ ਬਲੌਕ ਕਰਾਂਗੇ ਤੇ ਇਹਨਾਂ ਦੇ ਖਿਲਾਫ ਹੀ ਧਰਨਾ ਲਗਾਵਾਂਗੇ। ਜਿੰਨੇ ਚਿਰ ਤੱਕ ਇਹ ਡੰਪ ਨਹੀਂ ਚੁੱਕਿਆ ਜਾਂਦਾ, ਅਸੀਂ ਉਹ ਧਰਨਾ ਵੀ ਨਹੀਂ ਚੁੱਕਾਂਗੇ।
ਤੁਸੀਂ ਦੇਖ ਰਹੇ ਹੋ Azad Lok Channel, ਮੈਂ ਹਾਂ ਤੁਹਾਡਾ ਆਪਣਾ ਦੋਸਤ ਸੁਰਿੰਦਰ ਸਹੋਤਾ। Azad Lok Channel ਵੱਲੋਂ ਮਿਸ਼ਨ ਕਲੀਨ ਅੰਮ੍ਰਿਤਸਰ ਚਲਾਇਆ ਗਿਆ ਹੈ। ਉਸੇ ਲੜੀ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਫਤਿਹਗੜ੍ਹ ਚੂੜੀਆਂ ਰੋਡ ਦੇ ਉੱਤੇ। ਮੇਰੇ ਸਾਹਮਣੇ ਤੁਸੀਂ ਦੇਖ ਰਹੇ ਹੋ ਸੈਂਟ ਪੈਟਰਿਕ ਚਰਚ ਹੈ, ਜਿਹੜਾ ਇੱਕ ਇਤਿਹਾਸਿਕ church ਹੈ, ਪਰ ਦੁੱਖ ਦੀ ਗੱਲ ਹੈ ਕਿ ਸੈਂਟ ਪੈਟਰਿਕ ਚਰਚ ਦੇ ਬਿਲਕੁਲ ਸਾਹਮਣੇ ਜਿਹੜਾ ਹੈ ਇੱਕ ਕੂੜੇ ਦਾ ਸੜਕ ਦੇ ਵਿਚਕਾਰ ਜਿਹੜਾ ਢੇਰ, ਇੱਕ ਡੰਪ ਲੱਗਾ ਹੋਇਆ ਹੈ। ਸਾਡੇ ਨਾਲ ਇਸ ਵਿਸ਼ੇ ਦੇ ਉੱਤੇ ਗੱਲ ਕਰਨ ਲਈ ਮੌਕੇ ਤੇ ਪਹੁੰਚੇ ਨੇ ਇਸ church ਦੇ ਜਿਹੜੇ ਮੈਂਬਰ ਵੀ ਨੇ ਔਰ ਉੱਘੇ ਸਮਾਜ ਸੇਵਕ ਔਰ ਵਾਰਡ ਨੰਬਰ 6 ਤੋਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਇੰਚਾਰਜ ਨੇ ਦੀਪਕ ਸ਼ੈਲੀ ਜੀ। ਸ਼ੈਲੀ ਜੀ, ਸਭ ਤੋਂ ਵੱਡੀ ਗੱਲ ਹੈ ਕਿ ਸਾਹਮਣੇ church ਹੈ ਔਰ church ਦੇ ਬਿਲਕੁਲ ਆਪੋਜ਼ਿਟ ਸੜਕ ਦੇ ਵਿਚਕਾਰ ਜਿਹੜਾ ਕੂੜੇ ਦਾ ਢੇਰ ਲੱਗਾ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ ਸਹੋਤਾ ਸਾਹਿਬ, ਸਭ ਤੋਂ ਪਹਿਲਾਂ ਤੇ ਮੈਂ ਆਪਣੇ ਸੈਂਟ ਪੈਟਰਿਕ ਚਰਚ ਹੈ ਜੀ ਸਾਡੇ ਸਾਹਮਣੇ, ਜਿੱਥੇ ਕਿ ਨਾਲ church ਦੇ ਨਾਲ ਨਾਲ ਸਕੂਲ ਵੀ ਹੈ ਜੀ, ਜਿੱਥੇ ਬੱਚੇ ਸਿੱਖਿਆ ਹਾਸਲ ਕਰਨ ਆਉਂਦੇ ਆ। ਸੋ ਮੈਂ ਇਹ ਪ੍ਰਸ਼ਾਸਨ ਦੇ ਅੱਗੇ ਇਹ ਅਪੀਲ ਕਰਦਾ ਹਾਂ ਕਿ ਇਹ ਜਿਸ ਤਰ੍ਹਾਂ ਕੂੜੇ ਦਾ ਡੰਪ ਬਿਲਕੁਲ ਓਪੋਜ਼ਿਟ ਸਾਈਡ church ਦੇ ਲੱਗਾ ਆ, ਦੇਖੋ ਜੀ ਅੱਜ ਬਾਰਿਸ਼ ਦਾ ਮਾਹੌਲ ਆ, ਅੱਜ ਇੱਥੇ ਖੜਨ ਵਾਸਤੇ ਬਿਲਕੁਲ ਖੜਿਆ ਨਹੀਂ ਜਾ ਰਿਹਾ। ਸੋ ਜਿਸ ਤਰ੍ਹਾਂ ਹੀ ਹਵਾ ਚੱਲਦੀ ਆ, ਬਿਲਕੁਲ ਇੱਥੇ ਗੰਦਗੀ ਦੇ ਨਾਲ ਨਾਲ ਗੰਦੀ ਬਦਬੂ ਵੀ ਆਉਂਦੀ ਆ ਜੀ। ਸੋ ਮੈਂ ਪ੍ਰਸ਼ਾਸਨ ਦੇ ਅੱਗੇ ਇਹੋ ਹੀ ਕਹਿਣਾ ਆ ਕਿ ਇਸ ਕੂੜੇ ਦੇ ਡੰਪ ਨੂੰ ਇੱਥੋਂ ਸਟ੍ਰਿਕਟਲੀ ਚੁਕਾਇਆ ਜਾਵੇ। ਜਿਸ ਤਰ੍ਹਾਂ ਕਿ ਮੈਂ ਪਿਛਲੇ ਦਿਨੀ ਮੈਡਮ ਪ੍ਰਿਯੰਕਾ ਸ਼ਰਮਾ, ਸਾਡੇ ਡਿਪਟੀ ਮੇਅਰ ਜੀ, ਉਹਨਾਂ ਨੇ, ਮੈਂ ਸਭ ਤੋਂ ਪਹਿਲਾਂ ਤੇ ਧਰਮ ਨਿਰਪੱਖ ਦੇ ਨਾਲ ਮੈਂ ਸਾਰੇ ਧਰਮਾਂ ਦਾ ਆਦਰ ਸਤਿਕਾਰ ਕਰਦਾ ਜੀ। ਸੋ ਉਹਨਾਂ ਨੇ ਕ੍ਰਿਸ਼ਨ ਜਨਮ ਅਸ਼ਟਮੀ ਦੇ ਸਮਾਰੋਹ ਤੇ ਸਾਰੇ ਜਿੰਨੇ ਮੰਦਿਰ ਸੀ, ਸਾਰਿਆਂ ਦੇ ਉੱਤੇ ਜਾ ਕੇ, ਖੁਦ ਜਾ ਕੇ ਉਹਨਾਂ ਨੇ ਸਫਾਈ ਅਭਿਆਨ ਚਲਾਇਆ ਤੇ ਮੰਦਰਾਂ ਦੇ ਅੱਗੇ ਸਾਰੀ ਉਹਨਾਂ ਨੇ ਸਫਾਈ ਕਰਵਾਈ, ਜਿੱਥੋਂ ਕਿ ਕੂੜਾ ਬਿਲਕੁਲ ਚੁਕਾਇਆ। ਮੈਂ ਇਹ ਉਹਨਾਂ ਦੇ ਅੱਗੇ ਦਰਖਾਸਤ ਕਰਦਾ ਹਾਂ ਕਿ ਜਿਸ ਤਰ੍ਹਾਂ ਤੁਸੀਂ ਉਹਨਾਂ ਵੱਲ ਆਪਣਾ ਪੂਰਾ ਧਿਆਨ ਦਿੱਤਾ ਮੰਦਰਾਂ ਵੱਲ, ਉਸੇ ਤਰ੍ਹਾਂ ਸਾਡੇ ਇਤਿਹਾਸਿਕ church ਵੱਲ ਵੀ ਧਿਆਨ ਦਿੱਤਾ ਜਾਵੇ।
ਸ਼ੈਲੀ ਜੀ, ਅਸੀਂ ਅਕਸਰ ਹੀ ਦੇਖਦੇ ਹਾਂ ਕਿ ਜਦੋਂ ਕਿਤੇ ਸਾਡਾ ਜਿਹੜੀ ਕੋਈ ਗੱਡੀ ਹੈ, ਅਸੀਂ ਗਲਤ ਪਾਰਕਿੰਗ ਹੁੰਦੀ ਹੈ, ਯਾਨੀ ਕਿ ਜਿਹੜੀ ਇੱਕ ਵਾਈਟ ਲਾਈਨ ਦਿੱਤੀ ਹੁੰਦੀ ਹੈ, ਉਹਦੇ ਜਿਹੜੀ ਬਾਹਰ ਪਾਰਕ ਹੁੰਦੀ ਹੈ, ਤਾਂ ਸਾਡਾ ਜਿਹੜਾ ਮੋਟਾ ਚਲਾਨ ਕੱਟ ਦਿੱਤਾ ਜਾਂਦਾ ਹੈ ਜਾਂ ਗੱਡੀ ਚੁੱਕ ਕੇ ਲੈ ਜਾਂਦੇ ਆ। ਪਰ ਇਹ ਜਿਹੜਾ ਰੋਡ ਦੇ ਵਿਚਕਾਰ ਜਿਹੜਾ ਡੰਪ ਪਿਆ ਹੈ ਕੂੜੇ ਵਾਲਾ, ਇਹਦੇ ਸੰਬੰਧੀ ਕਿਉਂ ਨਹੀਂ ਕੋਈ ਕਾਰਵਾਈ ਹੋ ਰਹੀ?
ਦੇਖੋ ਜੀ, ਮੈਂ ਸਹੋਤਾ ਸਾਹਿਬ, ਤੁਸੀਂ ਬੜਾ ਹੀ ਵਧੀਆ ਸਵਾਲ ਕੀਤਾ ਜੀ। ਉਹ ਬਿਲਕੁਲ ਵਾਈਟ ਲਾਈਨ ਉਹ ਦਿਖ ਰਹੀ ਹੈ ਜੀ ਤੁਹਾਨੂੰ, ਉਸ ਤੋਂ ਬਾਹਰ ਗੱਡੀ ਹੋਵੇ ਚੁੱਕੀ ਜਾਂਦੀ ਆ। ਇਹ ਕੂੜਾ ਵੇਖ ਲਓ ਜੀ ਕਿੱਥੇ ਪਿਆ ਹੈ, ਅੱਧੀ ਸੜਕ ਦੇ ਵਿਚਕਾਰ ਪਿਆ ਆ। ਜਿਸ ਤਰ੍ਹਾਂ ਕਿ ਦੁਕਾਨਦਾਰਾਂ ਨੂੰ ਮੈਂ ਹੁਣੇ ਮਿਲਿਆ ਸੀ, ਉਹਨਾਂ ਨੇ ਮੈਨੂੰ ਦੱਸਿਆ ਕਿ ਇੱਥੇ ਆਏ ਦਿਨ ਹੀ ਕੋਈ ਨਾ ਕੋਈ ਹਾਦਸਾ ਹੋਇਆ ਹੀ ਰਹਿੰਦਾ ਆ, ਕੋਈ ਨਾ ਕੋਈ ਗੱਡੀ ਆਣ ਕੇ ਵੱਜਦੀ ਆ, ਕੋਈ ਬੱਚੇ ਵੱਜਦੇ ਸਕੂਲ ਦੇ ਵਿੱਚ ਆਣ ਕੇ। ਪਿੱਛੇ ਜਿਹੇ ਸਕੂਲ ਦੀ ਬੱਸ ਵੀ ਵੱਜੀ ਸੀ ਜੀ ਇਹਦੇ ਨਾਲ। ਸੋ ਮੈਂ ਪ੍ਰਸ਼ਾਸਨ ਅੱਗੇ ਇਹ ਅਪੀਲ ਕਰਦਾ ਆ, ਪੁਰਜੋਰ ਅਪੀਲ ਆ ਕਿ ਇਸ ਕੂੜੇ ਦੇ ਡੰਪ ਨੂੰ ਇੱਥੋਂ ਬਿਲਕੁਲ ਹੀ ਚੁਕਾਇਆ ਜਾਵੇ। ਇਹ ਮੇਰੇ ਹੁਣੇ ਦੇਖਦੇ ਦੇਖਦੇ ਇੱਥੇ ਦੋ ਬੰਦੇ ਆਏ, ਉਹ ਇੱਥੇ ਆਪਣਾ ਲਿਫਾਫਾ ਸੁੱਟ ਕੇ ਇਹਦੇ ਵਿੱਚ ਚਲੇ ਗਏ। ਕੁਛ ਤੇ ਬਾਹਰ ਹੀ ਸੁੱਟ ਗਏ ਆ, ਬਾਹਰੋਂ ਵੀ ਵੇਖ ਲਿਓ ਜੀ ਤੁਸੀਂ।
ਸ਼ੈਲੀ ਜੀ, ਲੱਗਦਾ ਨਹੀਂ ਕਿ ਜਿੱਥੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ, ਉੱਥੇ ਆਮ ਲੋਕਾਂ ਨੂੰ ਵੀ ਵੇਖਣਾ ਚਾਹੀਦਾ ਹੈ ਕਿ ਸਾਹਮਣੇ church ਹੈ, ਰੋਡ ਦੇ ਉੱਪਰ ਅਸੀਂ ਕੂੜਾ ਸੁੱਟਦੇ ਹਾਂ। ਜਿਹੜੇ ਸਾਡੇ ਦਰਸ਼ਕ ਨੇ ਜਾਂ ਇੱਥੋਂ ਦੇ ਇਲਾਕੇ ਦੇ ਰਹਿਣ ਵਾਲੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਇਲਾਕਾ ਨਿਵਾਸੀਆਂ ਨੂੰ ਤੇ ਇਹੋ ਕਹਾਂਗਾ ਕਿ ਇਹ ਸਾਡਾ ਇਤਿਹਾਸਿਕ church ਹੈ, ਤੁਹਾਡਾ ਵੀ church ਹੈ, ਸਾਡਾ ਇਕੱਲਿਆਂ ਦਾ ਨਹੀਂ ਹੈ, ਸਾਰਿਆਂ ਦਾ ਹੀ ਆ। ਰੱਬ ਸਾਰਿਆਂ ਦਾ ਇੱਕ ਬਰਾਬਰ ਹੈ ਜੀ। ਸੋ ਤੁਸੀਂ ਵੀ ਇਸ ਗੰਦਗੀ ਵੱਲ ਬਿਲਕੁਲ ਧਿਆਨ ਦਿੰਦਿਆਂ ਹੋਇਆਂ ਕਿਤੇ ਹੋਰ ਜਾ ਕੇ ਤੁਸੀਂ ਆਪਣਾ ਕੂੜਾ ਡੰਪ ਕਰੋ, ਜਿੱਥੇ ਉਹ ਜਿਹੜੇ ਦੁਕਾਨਦਾਰ ਆ, ਦੁਪਹਿਰ ਦੀ ਰੋਟੀ ਵੀ ਉਹਨਾਂ ਨੂੰ ਮੈਂ ਮਿਲ ਕੇ ਆਇਆ, ਉਹਨਾਂ ਨੇ ਮੈਨੂੰ ਆਪਣੀ ਸਮੱਸਿਆ ਦੱਸੀ ਆ ਕਿ ਸਾਨੂੰ ਦੁਪਹਿਰ ਦੇ ਟਾਈਮ ਆਪਾਂ ਰੋਟੀ ਖਾਂਦੇ ਆ, ਰੋਟੀ ਖਾਣ ਲੱਗਿਆ ਇੰਨੀ ਸਮੈਲ ਆਉਂਦੀ ਆ, ਖਾਸ ਕਰ ਇਹਨਾਂ ਬਰਸਾਤੀ ਦਿਨਾਂ ਦੇ ਵਿੱਚ ਬਹੁਤ ਹੀ ਗੰਦਗੀ, ਬਹੁਤ ਹੀ ਗੰਦੀ ਸਮੈਲ ਆਉਂਦੀ। ਸੋ ਮੈਂ ਹੁਣ ਵੀ ਇੱਥੇ ਖੜ੍ਹਾ, ਤੁਸੀਂ ਵੀ ਖੜ੍ਹੇ, ਤੁਹਾਡੇ ਕੋਲ ਵੀ ਮੇਰੇ ਖਿਆਲ ਦੇ ਨਾਲ ਖੜ੍ਹਾ ਨਹੀਂ ਗਿਆ ਜਾ ਰਿਹਾ। ਸੋ ਮੈਂ ਦੇਖ ਰਿਹਾ ਇੱਥੋਂ ਔਰਤਾਂ ਲੰਘ ਰਹੀਆਂ, ਬਿਲਕੁਲ ਹੀ ਆਪਣਾ ਨੱਕ ਢੱਕ ਕੇ ਜਾ ਰਹੇ ਨੇ। ਤੇ ਸਾਡੇ ਬਹੁਤ ਹੀ ਇਤਿਹਾਸਿਕ church ਦੇ ਅੱਗੇ ਮੈਂ ਘੋਰ ਨਿੰਦਾ ਕਰਦਾ ਹਾਂ ਪ੍ਰਸ਼ਾਸਨ ਦੀ ਕਿ ਇਹਨਾਂ ਨੇ ਇਸ ਸਿਸਟਮ ਵੱਲ ਕੋਈ ਵੇਖ ਹੀ ਨਹੀਂ ਰਿਹਾ। ਸੋ ਮੈਂ ਹੱਥ ਜੋੜ ਕੇ ਅਪੀਲ ਕਰਦਾ ਕਿ ਤੁਸੀਂ ਇਹਦੇ ਵੱਲ ਸਾਡੀ ਜੋ ਵੀ ਅਪੀਲ ਆ, ਇਸ ਨੂੰ ਸੁਣੋ ਤੇ ਗੰਭੀਰਤਾ ਦੇ ਨਾਲ ਲਓ ਤੇ ਇਸ ਸਾਡੀ ਜੋ ਵੀ ਸਾਡੀ ਸਮੱਸਿਆ, ਇਸ ਸਮੱਸਿਆ ਦਾ ਹੱਲ ਕਰੋ।
ਸੋ ਸ਼ੈਲੀ ਜੀ, ਜਿਵੇਂ ਤੁਸੀਂ ਗੱਲ ਕੀਤੀ ਹੈ, ਪ੍ਰਸ਼ਾਸਨ ਦੇ ਅੱਗੇ ਅਪੀਲ ਕੀਤੀ ਹੈ, ਪਰ ਜੇਕਰ ਪ੍ਰਸ਼ਾਸਨ ਇਸ ਦਾ ਹੱਲ ਨਹੀਂ ਕਰਦਾ, ਇਹ ਡੈਂਪ ਪਰਮਾਨੈਂਟ ਇੱਥੋਂ ਨਹੀਂ ਚੁੱਕਿਆ ਜਾਂਦਾ, ਤਾਂ ਕੀ ਕੀਤਾ ਜਾਵੇਗਾ?
ਦੇਖੋ ਜੀ, ਅਸੀਂ ਤੇ ਪਹਿਲਾਂ ਅਪੀਲ ਹੀ ਕਰ ਸਕਦੇ ਹਾਂ ਤਾਂ ਕਿ ਕੱਲ੍ਹ ਨੂੰ ਸਾਨੂੰ ਪ੍ਰਸ਼ਾਸਨ ਕਹਵੇ ਨਾ ਕਿ ਸਾਨੂੰ ਤੁਸੀਂ ਦੱਸਿਆ ਨਹੀਂ, ਸਾਨੂੰ ਬਿਲਕੁਲ ਤੁਸੀਂ ਇਸ ਵੱਲ ਧਿਆਨ ਦਵਾਇਆ ਨਹੀਂ। ਸੋ ਜੇ ਇਹਨਾਂ ਨੇ ਇਹ ਕੰਮ ਨਾ ਕਰਵਾਇਆ, ਸਾਡੀ ਅਪੀਲ ਨੂੰ ਨਾ ਸੁਣਿਆ, ਤਾਂ ਸਾਡਾ ਸ਼ਾਮ ਦੇ ਟਾਈਮ ਵੀ church ਲੱਗਦਾ ਆ, ਸੰਡੇ ਦੇ ਸੰਡੇ ਵੀ church ਲੱਗਦਾ ਆ। ਅਸੀਂ ਫਿਰ church ਕਮੇਟੀ ਨੂੰ ਕਵਾਂਗੇ ਕਿ ਇੱਥੇ ਆਪਾਂ ਰੋਸ ਪ੍ਰਦਰਸ਼ਨ ਕਰਾਂਗੇ, ਰੋਡ ਜਾਮ ਕਰਾਂਗੇ। ਸਾਹਮਣੇ ਸਾਡੇ ਦੁਕਾਨਦਾਰ ਵੀਰ ਆ, ਘਰਾਂ ਵਾਲੇ ਆ, ਇਹ ਸਾਰਾ ਫਿਰ ਰੋਡ ਬਲੌਕ ਕਰਾਂਗੇ ਤੇ ਇਹਨਾਂ ਦੇ ਖਿਲਾਫ ਹੀ ਧਰਨਾ ਲਗਾਵਾਂਗੇ। ਜਿੰਨੇ ਚਿਰ ਤੱਕ ਇਹ ਡੰਪ ਨਹੀਂ ਚੁੱਕਿਆ ਜਾਂਦਾ, ਅਸੀਂ ਉਹ ਧਰਨਾ ਵੀ ਨਹੀਂ ਚੁੱਕਾਂਗੇ ਤੇ ਅੱਗੇ ਤੋਂ ਵੀ ਲੋਕਾਂ ਨੂੰ ਵੀ ਇਹੀ ਇਹ ਦਰਖਾਸਤ।
ਸੋ ਸਾਡੇ ਨਾਲ ਕੋਈ ਦੁਕਾਨਦਾਰ ਵੀਰ ਨੇ, ਅਸੀਂ ਇਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਸ਼ਿਸ਼ਪਾਲ ਸਿੰਘ ਹੈ ਜੀ।
ਸ਼ਿਸ਼ਪਾਲ ਜੀ, ਕੀ ਸਮੱਸਿਆ ਹੈ?
ਸਮੱਸਿਆ ਇਹ ਹੈ ਜੀ ਵੀ ਆ ਰੋਜ਼ ਨਿਕਾਸ ਨਹੀਂ ਹੁੰਦਾ ਜੀ ਕੂੜੇ ਦਾ ਤੇ ਬਹੁਤ ਜ਼ਿਆਦਾ ਸਮੈਲ ਆਉਂਦੀ ਹੈ ਤੇ ਸਾਡੀ ਇਹ ਸਮੱਸਿਆ ਦਾ ਹੱਲ ਕੀਤਾ ਜਾਵੇ। ਸਾਹਮਣੇ church ਹੈ ਜੀ, ਉੱਥੇ ਵੀ ਕੋਈ ਨਾ ਕੋਈ ਪ੍ਰੋਗਰਾਮ ਹੁੰਦੇ ਰਹਿੰਦੇ ਆ ਤੇ ਚੰਗਾ ਨਹੀਂ ਲੱਗਦਾ ਕਿਸੇ ਧਾਰਮਿਕ ਸੰਸਥਾ ਦੇ ਸਾਹਮਣੇ ਵੀ ਇਸ ਤਰ੍ਹਾਂ ਗੰਦ ਪਿਆ ਹੋਵੇ, ਇਹ ਕੋਈ ਚੰਗੀ ਗੱਲ ਨਹੀਂ ਹੈ ਜੀ। ਤੇ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਸਾਡੀ ਸਮੱਸਿਆ ਦਾ ਹੱਲ ਕੀਤਾ ਜਾਵੇ, ਇਹਨੂੰ ਡੰਪ ਨੂੰ ਜਾਂ ਤਾਂ ਇੱਥੋਂ ਚੁੱਕਿਆ ਜਾਵੇ ਤੇ ਜਾਂ ਇਹਦੀ ਰੋਜ਼ ਸਫਾਈ ਕੀਤੀ ਜਾਵੇ ਜੀ। ਕਈ ਕਈ ਦਿਨ ਇੱਥੋਂ ਕੂੜਾ ਚੁੱਕਿਆ ਨਹੀਂ ਜਾਂਦਾ ਜੀ ਤੇ ਬਹੁਤ ਜ਼ਿਆਦਾ ਮਤਲਬ ਸਮੱਸਿਆ ਸਾਰੇ ਦੁਕਾਨਦਾਰਾਂ ਨੂੰ, ਸਾਨੂੰ ਵੀ ਰੋਟੀ ਪਾਣੀ ਖਾਣਾ ਵੀ ਮੁਸ਼ਕਲ ਹੈ ਜੀ। ਤੇ ਗਾਹਕ ਵੀ ਜਦੋਂ ਆਉਂਦਾ ਹੈ, ਉਹ ਵੀ ਨੱਕ ਤੇ ਕੋਈ ਰੱਖ ਕੇ ਚੀਜ਼ ਤੇ ਕਹਿੰਦਾ ਬਹੁਤ ਸਮੈਲ ਆਉਂਦੀ ਹੈ ਤੁਹਾਡੇ ਲਾਗੋਂ ਤੇ ਇਹਦਾ ਤੁਸੀਂ ਹੱਲ ਕਿਉਂ ਨਹੀਂ ਕਰਾਉਂਦੇ ਜੀ? ਅਸੀਂ ਤਦ ਅਪੀਲ ਕਰਦੇ ਜੀ ਪ੍ਰਸ਼ਾਸਨ ਨੂੰ ਕਿ ਸਾਡੀ ਸਮੱਸਿਆ ਦਾ ਹੱਲ ਕੀਤਾ ਜਾਵੇ ਜੀ।
ਪੌਜ਼ ਕਰੀਏ।
ਇੱਕ ਸਾਡੀ ਹੋਰ ਸਮੱਸਿਆ ਹੈ ਜੀ, ਇੱਥੇ ਕੋਈ ਪਾਣੀ ਦਾ ਨਿਕਾਸ ਹੈ ਨਹੀਂ ਹੈ ਜੀ। ਜਦੋਂ ਬਰਸਾਤ ਹੁੰਦੀ, ਬਹੁਤ ਜ਼ਿਆਦਾ ਪਾਣੀ ਇਕੱਠਾ ਹੋ ਜਾਂਦਾ ਜੀ। ਘਰਾਂ ਵਾਲਿਆਂ ਨੂੰ ਲਾਗੇ ਤੇ ਦੁਕਾਨਦਾਰਾਂ ਨੂੰ ਬਹੁਤ ਪ੍ਰੋਬਲਮ ਹੈ ਜੀ। ਤੇ ਕਾਫੀ ਦੇਰ ਤੋਂ ਮਤਲਬ ਵੀ ਇਸ ਵੱਲ ਧਿਆਨ ਨਹੀਂ ਦਿੱਤਾ ਗਿਆ ਜੀ ਵੀ ਇੱਥੇ ਚੈਂਬਰ ਬਣਾਏ ਜਾਣ ਤਾਂ ਕਿ ਬਰਸਾਤ ਵਿੱਚ ਜਦੋਂ ਪਾਣੀ ਆਉਂਦਾ ਹੈ ਤੇ ਬਹੁਤ ਜ਼ਿਆਦਾ ਮਤਲਬ ਕਿ ਦਿੱਕਤ ਹੁੰਦੀ ਹੈ ਜੀ ਸਾਨੂੰ। 2-2, 3-3 ਘੰਟੇ ਪਾਣੀ ਨਹੀਂ ਨਿਕਲਦਾ ਜੀ।
ਜੀ।
ਤੇ ਦੁਕਾਨਦਾਰਾਂ ਨੂੰ ਬਹੁਤ ਮੁਸ਼ਕਲ ਹੈ ਜੀ, ਘਰਾਂ ਵਾਲਿਆਂ ਨੂੰ ਬਹੁਤ ਮੁਸ਼ਕਲ ਹੈ ਜੀ। ਪਾਣੀ ਅੰਦਰ ਤੱਕ ਘਰਾਂ ਤੱਕ ਜਾ ਜਾਂਦਾ ਹੈ ਜੀ ਜਦੋਂ ਬਹੁਤ ਜ਼ਿਆਦਾ ਬਾਰਿਸ਼ ਹੁੰਦੀ ਹੈ ਜੀ।
ਸੋ ਸਾਡੇ ਨਾਲ ਹੋਰ ਵੀ ਦੁਕਾਨਦਾਰ ਵੀਰ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਨਿਪੁੰਨ ਸ਼ਰਮਾ ਹੈ ਜੀ। ਮੇਰੀ ਵੀ ਦੁਕਾਨ ਹੈ ਜੀ ਇੱਥੇ ਬਿਲਕੁਲ ਲਾਗੇ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਸਰ, ਇਹਦਾ ਕੋਈ ਹੱਲ ਕੀਤਾ ਜਾਵੇ। ਇਹਦੇ ਨਾਲ ਇੱਕ ਤੇ ਸਾਡੇ ਕਸਟਮਰ ਪੂਰੇ ਖਰਾਬ ਹੋ ਗਏ ਆ ਜੀ, ਇੰਨੀ ਸਮੈਲ ਆਉਂਦੀ, ਬਿਮਾਰੀ ਦਾ ਘਰ ਹੈ ਜੀ ਪੂਰਾ। ਦੂਜੀ ਗੱਲ, ਸੜਕ ਟੁੱਟੀ ਹੈ ਬਿਲਕੁਲ ਲਾਗੇ, ਇਹ ਐਕਸੀਡੈਂਟ ਦਾ ਘਰ ਹੈ ਜੀ, ਜਾਮ ਲੱਗਾ ਰਹਿੰਦਾ, ਬਾਰਿਸ਼ ਆਵੇ ਪਾਣੀ ਖਲੋ ਜਾਂਦਾ ਜੀ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ, ਤੁਸੀਂ ਨਸ਼ਾ ਮੁਕਤ ਦੀ ਮੁਹਿੰਮ ਚਲਾਈ ਹੈ, ਤੁਸੀਂ ਕੂੜਾ ਮੁਕਤ ਦੀ ਵੀ ਇੱਕ ਮੁਹਿੰਮ ਚਲਾਓ ਤੇ ਸਾਨੂੰ ਇਸ ਤੋਂ ਛੁਟਕਾਰਾ ਦਿਵਾਓ ਜੀ। ਇਹਦਾ ਇੱਕ ਮੇਨ ਜੜ੍ਹ ਜਿਹੜੀ ਹੈ ਸਰ, ਮੈਂ ਤੁਹਾਨੂੰ ਇਹਦੇ ਨੌਲੇਜ 'ਚ ਲਿਆਉਣਾ ਚਾਹੁੰਦਾ। ਤੁਸੀਂ ਜਿੱਥੇ ਖੜੇ, ਰਤਨ ਸਿੰਘ ਚੌਂਕ ਇਲਾਕਾ ਪੈਂਦਾ ਹੈ ਜੀ। ਇੱਥੇ ਗਲੀਆਂ 'ਚ ਜਿਹੜੀ ਕੂੜਾ ਚੁੱਕਣ ਗੱਡੀ ਜਾਂਦੀ ਆ, ਉਹ ਪਿਛਲੇ 3 ਸਾਲ ਤੋਂ ਨਹੀਂ ਗਈ, ਕਿਉਂਕਿ ਮੇਰੀ ਵੀ ਰਿਹਾਇਸ਼ ਇੱਥੇ ਹੈ ਜੀ। ਉੱਥੇ ਗਲੀਆਂ 'ਚ ਗੱਡੀ ਨਾ ਜਾਣ ਕਰਕੇ ਕੂੜਾ ਬਾਹਰ ਲੱਗਦਾ ਤੇ ਇੱਥੇ ਤੇ ਤੁਹਾਨੂੰ ਪਤਾ ਹੀ ਹੈ, ਪੰਜਵੇਂ ਦਿਨ, ਛੇਵੇਂ ਦਿਨ, 10ਵੇਂ ਦਿਨ ਆਪਣੀ ਮਰਜ਼ੀ ਨਾਲ ਆਉਂਦੇ ਆ ਜੀ। ਇਹ ਤੋਂ ਪਲੀਜ਼ ਇਹਦਾ ਕੁਝ ਕੀਤਾ ਜਾਵੇ ਸਰ। ਅਸੀਂ ਪ੍ਰਸ਼ਾਸਨ ਦੇ ਬੜੇ ਸ਼ੁਕਰਗੁਜ਼ਾਰ ਹੋਵਾਂਗੇ ਅਗਰ ਇੱਧਰ ਵਾਸਤੇ ਵੀ ਧਿਆਨ ਦੇਣ।
ਸ਼ਰਮਾ ਜੀ, ਕੀ ਇਸ ਮਾਮਲੇ ਸੰਬੰਧੀ ਕਦੀ ਤੁਸੀਂ ਆਪਣੇ ਕੌਂਸਲਰ ਸਾਹਿਬ ਦੇ ਨਾਲ ਜਾਂ ਐਮਐਲਏ ਸਾਹਿਬ ਦੇ ਨਾਲ ਜਾਂ ਪ੍ਰਸ਼ਾਸਨ ਅਧਿਕਾਰੀਆਂ ਨਾਲ ਕਦੀ ਰਾਬਤਾ ਕਾਇਮ ਕੀਤਾ ਹੈ?
ਸਰ, ਐਸੇ ਅਸੀਂ ਹੈਗੇ ਛੋਟੇ ਦੁਕਾਨਦਾਰ ਜੀ, ਸਾਡੇ ਕੋਲ ਤੇ ਇੰਨਾ ਟਾਈਮ ਹੀ ਨਹੀਂ ਹੈਗਾ। ਸ਼ੈਲੀ ਵੀਰ ਨਾਲ ਅਸੀਂ ਇੱਕ ਦੋ ਵਾਰੀ ਗੱਲ ਕੀਤੀ ਤੇ ਹੁਣ ਉਹਨਾਂ ਨੇ ਮੁੱਦਾ ਚੁੱਕਿਆ ਵਾ ਤੇ ਉਮੀਦ ਹੈ ਜੀ ਪ੍ਰਸ਼ਾਸਨ ਤੱਕ ਇਹ ਗੱਲ ਪਹੁੰਚੇਗੀ ਜੀ।
ਸੋ ਸਾਡੇ ਨਾਲ ਹੋਰ ਵੀ ਦੁਕਾਨਦਾਰ ਵੀਰ ਨੇ, ਅਸੀਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਬਚਨ ਸਿੰਘ ਹੈ।
ਕੀ ਮਸਲਾ ਹੈ ਜੀ ਇਹ?
ਮਸਲਾ ਇਹ ਵੇਖੋ ਜੀ, ਸੜਕ ਪਰਲੇ ਬੰਨੇ ਨੇ ਪੁੱਟਤੀ ਹੈ। ਉਹ ਸਾਰੀਆਂ ਗੱਡੀਆਂ ਜਿਹੜੀਆਂ ਐਨ ਆਉਂਦੀਆਂ, ਇੱਧਰ ਆਣ ਕੇ ਇਹਦੇ ਵਿੱਚ ਵੱਜਦੀਆਂ। ਜਾਂ ਤਾਂ ਉਹਨੂੰ ਸੜਕ ਨੂੰ ਹੀ ਬਣਾਇਆ ਜਾਵੇ, ਗੱਡੀਆਂ ਉੱਧਰ ਰਹਿਣ, ਤੇ ਜਾਂ ਉਹਨੂੰ ਡੰਪ ਨੂੰ ਕਿਤੇ ਇੱਥੋਂ ਚੁਕਾ ਕੇ ਕਿਤੇ ਹੋਰ ਖੜਿਆ ਜਾਵੇ। ਹੁਣ ਜਾਂ ਤੇ ਇਹਨੂੰ ਸਾਈਡ ਤੇ ਲਾਇਆ ਜਾਵੇ। ਹੁਣ 5-5, 10-10 ਦਿਨ ਇਹਨੂੰ ਕੋਈ ਚੁੱਕਣ ਨਹੀਂ ਆਉਂਦਾ। ਇੱਥੇ ਸਮੈਲ ਇੰਨੀ ਆਉਂਦੀ ਹੈ, ਦੁਕਾਨਦਾਰੀ ਸਾਡੇ ਗਾਹਕ ਖਰਾਬ ਹੋ ਗਏ ਸਾਰੇ।
ਲੱਗਦਾ ਨਹੀਂ ਕਿ ਆਮ ਆਦਮੀ ਪਾਰਟੀ ਜਿੱਥੇ ਵੱਡੇ ਵੱਡੇ ਦਾਅਵੇ ਕਰਦੀ ਆ ਕਿ ਅਸੀਂ ਕੰਮ ਕਰਦੇ, ਅਸੀਂ ਵਿਕਾਸ ਕਰ ਰਹੇ ਹਾਂ, ਪਰ ਉੱਥੇ ਜਦੋਂ ਇਹੋ ਜਿਹੇ ਕੂੜੇ ਦੇ ਡੰਪ ਸੜਕ ਦੇ ਵਿਚਕਾਰ ਨੇ ਤਾਂ ਆਮ ਆਦਮੀ ਪਾਰਟੀ ਦੀਆਂ ਸਾਰੀਆਂ ਗੱਲਾਂ ਹਵਾ 'ਚ ਹੀ ਲੱਗਦੀਆਂ ਨੇ।
ਹਾਂਜੀ, ਹਵਾ 'ਚ ਹੀ ਹੈ ਜੀ, ਕੋਈ ਕੰਮ ਨਹੀਂ ਹੁੰਦਾ ਉਹਨਾਂ ਦਾ, ਕੋਈ ਟਾਈਮ ਨਾਲ ਨਹੀਂ ਆਉਂਦਾ ਕੋਈ ਵੀ ਕਰਮਚਾਰੀ, ਕਦੇ 4 ਦਿਨ ਬਾਅਦ, ਕਦੇ 2 ਦਿਨ ਬਾਅਦ, ਤੇ ਲਿਫਟਿੰਗ ਹੁੰਦੀ ਨਹੀਂ ਆ ਕਿੰਨੇ ਕਿੰਨੇ ਦਿਨ ਹੀ। ਜੇ ਉਹਨਾਂ ਨੂੰ ਪੁੱਛੀਏ ਵੀ ਲਿਫਟਿੰਗ ਕੀਤੀ ਜਾਂਦੀ, ਸਾਡੇ ਕੋਲ ਗੱਡੀਆਂ 'ਚ ਤੇਲ ਨਹੀਂ ਹੈਗਾ, ਸਾਡੀਆਂ ਗੱਡੀਆਂ ਖਰਾਬ ਆ। ਇਸ ਕਰਕੇ ਅਸੀਂ ਤਾਂ ਕਹਿੰਦੇ ਜੇ ਕੰਪਨੀ ਕੋਲ ਨਹੀਂ ਇਹ ਕੰਮ ਸੰਭਾਲਿਆ ਜਾਂਦਾ, ਕੋਈ ਹੋਰ ਕੰਪਨੀ ਨੂੰ ਠੇਕਾ ਦਿੱਤਾ ਜਾਵੇ, ਕਿਉਂਕਿ ਇਹ ਰੋਜ਼ ਦੀ ਰੋਜ਼ ਕੂੜਾ ਤੇ ਚੁੱਕਿਆ ਜਾਵੇ ਜੀ।
ਸੋ ਉਹ ਕਿ ਜਿਹੜਾ ਦੁਕਾਨਦਾਰ ਵੀਰ ਹੈ, ਉਹਨਾਂ ਦਾ ਵੀ ਕਹਿਣਾ ਹੈ ਕਿ ਪ੍ਰਸ਼ਾਸਨ ਇਸ ਪਾਸੇ ਧਿਆਨ ਬਿਲਕੁਲ ਵੀ ਨਹੀਂ ਦੇ ਰਿਹਾ। ਸੋ Azad Lok Channel ਬੇਨਤੀ ਕਰਦਾ ਹੈ ਪ੍ਰਸ਼ਾਸਨ ਦੇ ਅੱਗੇ ਕਿ ਜਿੱਥੇ ਬਿਲਕੁਲ ਸਾਹਮਣੇ ਜਿਹੜਾ church ਹੈ, ਇਤਿਹਾਸਿਕ church ਹੈ, ਔਰ ਉਹਦੇ ਬਾਹਰ-ਬਾਹਰ ਹੀ ਇਹੋ ਜਿਹੇ ਜਿਹੜੇ ਕੂੜੇ ਦੇ ਡੰਪ ਲੱਗੇ ਹੋਏ ਨੇ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਲਦ ਤੋਂ ਜਲਦ ਜਿਹੜਾ ਇਹਦਾ ਸਮਾਧਾਨ ਕਰਾਇਆ ਜਾਵੇ, ਤਾਂ ਜੋ ਇਹ ਜਿਹੜਾ ਕੂੜੇ ਦਾ ਢੇਰ ਹੈ, ਸੜਕ ਦੇ ਵਿਚਕਾਰ ਡੰਪ ਲੱਗਾ ਹੋਇਆ ਹੈ, ਜਿੱਥੇ ਐਕਸੀਡੈਂਟ ਦਾ ਕਾਰਨ ਬਣ ਰਿਹਾ ਹੈ, ਉੱਥੇ ਨਾਲ ਦੀ ਨਾਲ ਗੰਦਗੀ ਤੇ ਬਿਮਾਰੀਆਂ ਵੀ ਫੈਲਾ ਰਿਹਾ ਹੈ। ਸੋ ਸਾਨੂੰ ਆਸ ਹੈ ਕਿ ਪ੍ਰਸ਼ਾਸਨ ਜਲਦ ਤੋਂ ਜਲਦ ਇਸ ਦਾ ਜਿਹੜਾ ਮਸਲਾ ਹੱਲ ਕਰਵਾਏਗਾ। ਸੋ ਆਪ ਦਰਸ਼ਕਾਂ ਨੂੰ ਵੀ ਬੇਨਤੀ ਹੈ ਕਿ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਔਰ ਆਪਣੇ ਸੁਝਾਅ ਜ਼ਰੂਰ ਸਾਂਝੇ ਕਰਨਾ। ਸੋ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਆਪਣਾ ਦੋਸਤ ਸੁਰਿੰਦਰ ਸਹੋਤਾ, ਤੁਸੀਂ ਦੇਖ ਰਹੇ ਹੋ Azad Lok Channel.